ਮੈਨੂੰ ਇਹ ਦੱਸੋ, ਅੱਜ 12 ਤਾਰੀਖ ਹੈ ਨਾ, 12 ਅਗਸਤ ਹੈ। 11 ਅਗਸਤ ਦੀ ਲਾਈਫ ਦੇ ਵਿੱਚ ਜੋ ਵੀ ਤੁਸੀਂ ਕੀਤਾ ਹੈ, ਸਪੋਜ਼ ਕੋਈ ਵੀ ਗਲਤੀ ਕੀਤੀ ਹੈ, ਤੁਸੀਂ ਦੁਬਾਰਾ 11 ਅਗਸਤ 'ਚ ਜਾ ਕੇ ਉਹਨੂੰ ਸੁਧਾਰ ਸਕਦੇ ਹੋ? ਸੁਧਾਰ ਸਕਦੇ ਕੋਈ? ਚਲੋ ਛੋੜ ਦਿਓ 11 ਅਗਸਤ ਨੂੰ, ਹੁਣ ਤੋਂ 5 ਮਿੰਟ ਪਹਿਲਾਂ ਤੁਸੀਂ ਕੋਈ ਗਲਤੀ ਕੀਤੀ ਹੈ, ਉਹਨੂੰ ਦੁਬਾਰਾ ਵਾਪਸ ਜਾ ਕੇ ਸੁਧਾਰ ਸਕਦੇ ਹੋ? ਕੋਈ ਨਹੀਂ ਸੁਧਾਰ ਸਕਦਾ। ਮਤਲਬ ਬੱਚਿਓ, ਜ਼ਿੰਦਗੀ ਦੇ ਵਿੱਚ ਕਈ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਹਾਨੂੰ ਸੁਧਾਰਨ ਨੂੰ ਟਾਈਮ ਮਿਲੇਗਾ। ਲਾਈਫ ਸੁਧਾਰਨ ਦਾ ਸਮਾਂ ਵਾਪਸ ਨਹੀਂ ਮਿਲਦਾ। ਸਮਾਂ ਇੱਕ ਵਾਰ ਜੋ ਨਿਕਲ ਗਿਆ, ਉਹ ਦੁਬਾਰਾ ਹੱਥ ਨਹੀਂ ਆ ਸਕਦਾ। ਅਗਰ ਅੱਜ ਆਪਾਂ ਗੱਲ ਕਰੀਏ, ਅੱਜ ਆਪਾਂ ਨੇ ਬੜੀ ਬੁਰੀ ਤਰ੍ਹਾਂ ਜ਼ਿੰਦਗੀ ਜੀ, ਜਵਾਨੀ ਵੀ ਜੀ ਲਈ, ਪੂਰੀ ਜ਼ਿੰਦਗੀ ਜੀ ਲਈ, ਸਾਡੀ ਜਵਾਨੀ ਨਿਕਲ ਗਈ। ਉਸ ਤੋਂ ਬਾਅਦ ਸਾਨੂੰ 40 45 ਸਾਲ ਦੇ ਆ ਕੇ ਪਤਾ ਲੱਗਿਆ ਕਿ ਯਾਰ, ਅਸੀਂ ਤਾਂ ਗਲਤ ਜੀ ਗਏ। ਅਸੀਂ ਦੁਬਾਰਾ ਜਵਾਨ ਹੋ ਸਕਦੇ ਹਾਂ? ਹੋ ਸਕਦਾ ਕੋਈ? ਨਹੀਂ ਹੋ ਸਕਦਾ। ਚਲੋ, ਅੱਜ ਆਪਾਂ ਸਾਰੀ ਜ਼ਿੰਦਗੀ ਆਪਣੀ ਅਸੀਂ ਹੰਢਾ ਲਈ, ਵੇਸਟ ਕਰ ਲਈ, ਹੁਣ ਸਾਡੀ ਡੈਥ ਹੋ ਗਈ, ਅਸੀਂ ਦੁਬਾਰਾ ਜਨਮ ਲੈ ਕੇ ਵਾਪਸ ਆ ਸਕਦੇ ਹਾਂ ਕਿ ਸਾਨੂੰ ਦੁਬਾਰਾ ਇਹ ਲਾਈਫ ਮਿਲ ਜੇ? ਨਹੀਂ ਆ ਸਕਦੇ ਨਾ। ਤਾਂ ਬੱਚਿਓ, ਇਹ ਲਾਈਫ ਤੋਂ ਜ਼ਿਆਦਾ ਪ੍ਰੇਸ਼ੀਅਸ ਕੁਝ ਵੀ ਨਹੀਂ ਹੈ। ਸਮੇਂ ਤੋਂ ਜ਼ਿਆਦਾ ਕੀਮਤੀ ਕੁਝ ਵੀ ਨਹੀਂ ਹੈ। ਅਗਰ ਤੁਸੀਂ ਬੱਚਿਆਂ ਨੇ ਅੱਜ ਆਪਣੀ ਫਿਊਚਰ ਬਾਰੇ, ਆਪਣੀ ਭਵਿੱਖ ਬਾਰੇ ਕੋਈ ਪਲੈਨਿੰਗ ਨਹੀਂ ਕੀਤੀ ਹੋਈ, ਤਾਂ ਤੁਸੀਂ ਇੱਕ ਉਹ ਯੁਵਾ ਹੋ, ਤੁਸੀਂ ਉਹ ਵਾਯੂ ਹੋ ਜੋ ਬਿਨਾਂ ਕਿਸੇ ਆਕਾਰ ਤੋਂ, ਬਿਨਾਂ ਕਿਸੇ ਸੇਧ ਤੋਂ ਚੱਲਣ ਵਾਲੀ ਹੈ। ਅਗਰ ਆਪਾਂ ਹੁਣ ਸਕੂਟਰ, ਕਾਰ ਚਲਾਉਂਦੇ ਹਾਂ, ਤੁਹਾਡੇ ਚੋਂ ਸਾਈਕਲ ਬੜੇ ਬੱਚੇ ਚਲਾਉਂਦੇ ਹੋਣਗੇ। ਅਗਰ ਤੁਸੀਂ ਸਾਈਕਲ ਦਾ ਹੈਂਡਲ ਛੋੜ ਕੇ, ਸਕੂਟਰ ਦਾ ਹੈਂਡਲ ਛੋੜ ਕੇ ਕਿੰਨੀ ਕੁ ਦੇਰ ਸਕੂਟਰ, ਕਾਰ ਚਲਾ ਸਕਦੇ ਹੋ? ਕਿੰਨੀ ਕੁ ਦੇਰ? 1-2 ਮਿੰਟ ਮੈਕਸਿਮਮ। ਉਸ ਤੋਂ ਬਾਅਦ ਕੀ ਹੋਏਗਾ? ਐਕਸੀਡੈਂਟ ਹੋ ਜਾਏਗਾ। ਅਗਰ ਅਸੀਂ ਇੱਕ ਪਤੰਗ ਉਡਾ ਰਹੇ ਹਾਂ, ਅਗਰ ਉਹ ਪਤੰਗ ਦੀ ਜਿਹੜੀ ਡੋਰ ਹੈ, ਅਗਰ ਸਾਡੇ ਹੱਥ ਚੋਂ ਛੁੱਟ ਜੇ, ਕੀ ਅਸੀਂ ਦੁਬਾਰਾ ਉਹਨੂੰ ਅਸਮਾਨ 'ਚ ਜਾ ਕੇ ਪਕੜ ਸਕਦੇ ਹਾਂ? ਕੀ ਕਰੇਗਾ ਉਹ? ਪਤੰਗ ਕੱਟ ਜਾਏਗੀ, ਉਹ ਗੋਤੇ ਖਾਏਗੀ, ਉਹ ਪਤਾ ਨਹੀਂ ਕਿੱਥੇ ਜਾ ਕੇ ਗਿਰੇਗੀ, ਕਿੱਥੇ ਨਹੀਂ ਗਿਰੇਗੀ। Same with the life. ਫਿਰ ਤੁਸੀਂ ਕੀ ਕਰੋਗੇ? ਪਛਤਾਓਗੇ ਇੱਕ ਸਮੇਂ ਤੇ ਜਾ ਕੇ। ਜਦੋਂ 25, 26, 30 ਸਾਲ ਦੇ ਅਸੀਂ ਹੋ ਜਾਂਦੇ ਹਾਂ, ਫਿਰ ਅਸੀਂ ਪਛਤਾਉਂਦੇ ਹਾਂ ਕਿ ਸਾਡੇ ਨਾਲ ਕੀ ਹੋ ਗਿਆ, ਹੁਣ ਅਸੀਂ ਵਾਪਸ ਜਾਈਏ? ਨਹੀਂ ਜਾ ਸਕਦੇ। ਹੁਣ ਜੇ ਤੁਸੀਂ 25 ਸਾਲ ਦੀ ਉਮਰ 'ਚ ਦੁਬਾਰਾ ਮੈਡਮ ਕੋਲ ਆਓਗੇ, ਮੈਨੂੰ ਐਡਮਿਸ਼ਨ ਦੇ ਦਿਓ, ਮੈਂ ਦੁਬਾਰਾ ਪੜ੍ਹਾਈ ਸ਼ੁਰੂ ਕਰਨੀ ਹੈ, ਇਹ ਨਹੀਂ ਐਡਮਿਸ਼ਨ ਦੇਣਗੇ। ਜੇ ਤੁਸੀਂ ਹੁਣ ਜਾ ਕੇ ਕਹੋਗੇ ਵੀ ਜੀ ਮੈਨੂੰ ਦੁਬਾਰਾ ਜ਼ਿੰਦਗੀ ਬਣਾਉਣ ਦਾ ਮੌਕਾ ਦੇ ਦਿਓ, ਨਹੀਂ ਬਣਾਉਣ ਦਾ ਮੌਕਾ ਮਿਲੇਗਾ। ਜੇ ਤੁਸੀਂ ਕਹਿੰਦੇ ਹੋ ਜੀ ਮੈਂ ਆਪਣਾ ਸਰੀਰ ਨਸ਼ੇ ਨਾਲ ਖਰਾਬ ਕਰ ਲਿਆ, ਹੁਣ ਮੈਨੂੰ ਸੁਧਾਰਨ ਦਾ ਮੌਕਾ ਦਿਓ, ਨਹੀਂ ਹੋਏਗਾ ਤੁਹਾਡੇ ਨਾਲ। ਜਿਹੜੀ ਬੱਚਿਓ ਇਹ ਜ਼ਿੰਦਗੀ ਹੈ ਨਾ, ਇਹ ਜਸਟ OTP ਹੀ ਹੈ, ਵਨ ਟਾਈਮ ਪਾਸਵਰਡ, ਔਰ ਇਹ ਸਿੰਗਲ ਗੇਮ ਪਲੇਅਰ ਹੈ। ਇਹਦੇ ਵਿੱਚ ਤੁਸੀਂ ਕਦੀ ਵੀ ਨਾ ਸੋਚੋ ਤੁਹਾਡੇ ਮਾਤਾ ਪਿਤਾ ਨੇ ਜਾਂ ਤੁਹਾਡੇ ਟੀਚਰਸ ਨੇ ਜਾਂ ਤੁਹਾਡੇ ਭਾਈ ਭੈਣ ਨੇ। ਨਹੀਂ, ਇਹ ਜ਼ਿੰਦਗੀ ਦਾ ਸੰਘਰਸ਼ ਇਕੱਲੇ ਹੀ ਕਰਨਾ ਪੈਣਾ ਹੈ। ਇਹ ਵਨ ਟਾਈਮ ਪਾਸਵਰਡ ਦੀ ਤਰ੍ਹਾਂ ਹੀ ਹੈ, ਇੱਕ ਵਾਰ ਪ੍ਰੋਪਰਲੀ ਯੂਜ਼ ਕਰ ਲਿਆ ਤਾਂ ਕਰ ਲਿਆ, ਅਦਰਵਾਈਜ਼ ਉਹਨੇ ਐਕਸਪਾਇਰ ਹੋ ਜਾਣਾ, ਫਿਰ ਤੁਹਾਨੂੰ ਕੁਝ ਨਹੀਂ ਮਿਲਣਾ ਹੈਗਾ ਜ਼ਿੰਦਗੀ ਦੇ ਵਿੱਚ।